ਕੀ ਨਾਂ ਜੀ ਆਪਣਾ?
ਮੇਰਾ ਨਾਮ ਨਵਜੋਤ ਰਾਮ ਜੀ।
ਤੇ ਕੀ ਮਾਮਲਾ ਕਿੱਦਾਂ ਹੋਇਆ ਸਾਰਾ ਦੱਸਿਓ ਕਹਾਣੀ ਜਿਹੜੀ ਤੁਹਾਡੀ ਮਦਰ ਸੱਟਾਂ ਲੱਗੀਆਂ।
ਸਾਡੇ ਮਦਰ ਗਏ ਸੀਗੇ ਚੰਡੀਗੜ੍ਹ ਨੂੰ, ਠੀਕ ਹੈ ਜੀ, ਤੇ ਮੈਨੂੰ ਕਾਲ ਆਈ ਸੀਗੀ ਤੇ ਕਹਿੰਦੇ ਵੀ ਇੱਦਾਂ ਦਾ ਕਰਕੇ ਵੀ ਐਕਸੀਡੈਂਟ ਹੋ ਗਿਆ ਸਾਡਾ, ਵੀ ਬੱਸ ਵਾਲੇ ਦੀ ਗਲਤੀ ਦੇ ਨਾਲ ਹੋਇਆ। ਬੱਸ ਵਾਲੇ ਹਾਲੇ ਸਵਾਰੀ ਉਤਰ ਰਹੀ ਹੈ ਤੇ ਇਸ ਬੰਦੇ ਨੇ ਪਹਿਲਾਂ ਡਰਾਈਵਰ ਨੇ ਬੱਸ ਬਿਨਾਂ ਉਤਰੀ ਸਵਾਰੀ ਤੋਂ ਚਲਾ ਦਿੱਤੀ। ਇੱਕ ਪੈਰ ਵਿੱਚ ਸੀਗਾ, ਇੱਕ ਥੱਲੇ ਸੀਗਾ ਜੀ ਉਹਨਾਂ ਦਾ। ਤੇ ਜਦੋਂ ਬੱਸ ਚਲਾਈ ਹੈ ਨਾਲੇ ਡਿੱਗ ਗਏ, ਉਹਨਾਂ ਨੂੰ ਸੱਟ ਲੱਗੀ ਸਿਰ ਦੇ ਉੱਤੇ ਬਹੁਤ ਜ਼ਿਆਦਾ। ਤੇ ਬਾਕੀ ਡਾਕਟਰ ਦੇ ਨਾਲ ਗੱਲ ਹੋਈ ਹੈ, ਡਾਕਟਰ ਦੀ ਰਿਪੋਰਟ ਨਹੀਂ ਹਲੇ ਆਈ, ਕਿਉਂਕਿ ਜੇ ਪੰਜਾਬ ਸਰਕਾਰ ਹੈ ਇਹ ਕੋਈ ਵੀ ਯਾਨੀ ਕਿ ਇਹਨਾਂ ਦਾ ਡਰਾਈਵਰਾਂ ਦਾ ਹੱਲ ਨਹੀਂ ਕਰਦੀ। ਤੇ ਪੰਜਾਬ ਰੋਡਵੇਜ਼ ਦੇ ਜਿੰਨੇ ਵੀ ਮੁਲਾਜ਼ਮ ਆ, ਇਹਨਾਂ ਦਾ ਕੋਈ ਨਾ ਕੋਈ ਆਏ ਦਿਨ ਇੱਦਾਂ ਦਾ ਕੰਮ ਹੋਇਆ ਹੀ ਹੁੰਦਾ, ਜਿਹਦੇ ਨਾਲ ਸਾਨੂੰ ਸ਼ਰਮ ਹੁੰਦੀ ਆ। ਜਿਹੜੀ ਜਦੋਂ ਵੋਟਾਂ ਦਾ ਟਾਈਮ ਆਉਂਦਾ, ਇਹੋ ਜਿਹੇ ਲੋਕ ਹਰ ਟਾਈਮ ਵੋਟਾਂ ਮੰਗਣ ਆ ਜਾਂਦੇ ਆ ਸਰਕਾਰੀ ਬੰਦੇ, ਤੇ ਇਹੋ ਜਿਹੇ ਬੰਦਿਆਂ ਨੂੰ ਨੌਕਰੀਆਂ ਦਿੰਦੇ ਆ ਜਿਹੜੇ ਸ਼ਰਾਬ ਦੇ ਆਦੀ ਆ, ਡੋਡਿਆਂ ਦੇ ਆਦੀ ਆ, ਸਮੈਕ ਦੇ ਆਦੀ, ਚਿੱਟੇ ਦੇ ਆਦੀ ਆ। ਇਹੋ ਜਿਹੇ ਬੰਦਿਆਂ ਨੂੰ ਨੱਥ ਕਿਉਂ ਨਹੀਂ ਪਾਉਂਦੀ ਗਵਰਨਮੈਂਟ?
ਤੁਹਾਡੇ ਕੋਲ ਭਾਜੀ ਬਾਹਰ ਖੜੇ ਸੀਗੇ, ਤੁਹਾਡੇ ਨਾਲ ਬਹਿਸ ਸੀ, ਕੀ ਗੱਲਬਾਤ
ਮੇਰੇ ਨਾਲ ਬਹਿਸਦੇ ਸੀਗੇ, ਧੱਕਾ ਕਰ ਰਹੇ ਸੀਗੇ ਮੇਰੇ ਦੇ ਨਾਲ।
ਕੀ ਕਹਿੰਦੇ ਕਿ ਤੁਹਾਨੂੰ ਇਹ?
ਕਹਿੰਦੇ ਅਸੀਂ ਨਸ਼ਾ ਨਹੀਂ ਕੀਤਾ। ਅਸੀਂ ਕਿਹਾ ਪਿੱਛੋਂ ਤੁਸੀਂ ਬੰਗਿਆ ਸਾਈਡ ਤੋਂ ਤੁਸੀਂ ਫੋਨ ਤੇ ਲੱਗੇ ਹੋਏ ਆ, ਵੀ ਤੁਹਾਨੂੰ ਕਿਹਨੇ ਦਿੱਤਾ ਇਹ ਹੱਲ, ਮਤਲਬ ਪਾਵਰ ਕਿਹਨੇ ਕਿਸੇ ਇਨਸਾਨ ਨੇ ਦਿੱਤੀ ਉਹ ਤੁਹਾਨੂੰ, ਠੀਕ ਹੈ? ਤੁਸੀਂ ਇੱਕ ਸਟੀਅਰਿੰਗ ਨਾਲ ਹੱਥ ਨਾਲ ਸਟੀਅਰਿੰਗ ਚਲਾਓ, ਦੂਜੇ ਨਾਲ ਪਬਲਿਕ ਨੂੰ ਮਾਰੋ। ਇਹ ਪਾਵਰ ਕਿਹਨੇ ਦਿੱਤੀ ਉਹ? ਇਹ ਗਵਰਨਮੈਂਟ ਨੇ ਪਾਵਰ ਦਿੱਤੀ ਹੈ, ਪੰਜਾਬ ਸਰਕਾਰ ਨੇ।
ਰੋਜ਼ਾਨਾ ਰੋਡਵੇਜ਼ ਆਪਾਂ ਕਈ ਵੀਡੀਓ ਦੇਖਦੇ ਆ।
ਭਾਜੀ ਡੇਲੀ ਦਾ, ਮੈਂ ਡੇਲੀ ਹੈ ਨਾ, ਮੇਰਾ ਰੂਟੀਨ ਹੈ 8 ਵਜੇ, 8:30 ਵਜੇ ਮੈਂ ਫਗਵਾੜੇ ਆਉਣਾ ਡੇਲੀ। ਮੇਰਾ ਡੇਲੀ ਦਾ ਰੂਟੀਨ ਹੈ, ਨਕੋਦਰ ਨੂੰ ਮੈਂ ਜਾਂਦਾ। ਇਹਨਾਂ ਦਾ ਇਹੀ ਗੰਦ ਆ, ਚਾਹੇ ਜਿਹੜਾ ਬੱਸ ਅੱਡਾ ਲਾ ਲਓ, ਚਾਹੇ ਰੋਡ ਤੇ ਲਾ ਲਓ, ਇਹਨਾਂ ਨੇ ਕੋਈ ਨਹੀਂ ਦੇਖਣਾ, ਕੋਈ ਥੱਲੇ ਇਹਨਾਂ ਦੇ ਆ ਜਾਵੇ ਆ ਜਾਵੇ, ਮਰਦਾ ਮਰ ਜਾਵੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਭਾਜੀ। ਇਸ ਨਾ ਸਰਕਾਰ ਨੂੰ ਪੈਂਦਾ ਤੇ ਨਾ ਪੈਂਦਾ ਇਹੋ ਜਿਹੇ ਡਰਾਈਵਰਾਂ ਨੂੰ, ਚਾਹੇ ਕੋਈ ਵੀ ਹੈ।
ਇਹ ਜਿਹੜਾ ਇਹਨਾਂ ਤੇਜ਼ ਚਲਾਉਂਦੇ ਆ, ਕੀ ਲਾਲਚ ਹੈ ਇਹਨਾਂ ਨੂੰ ਤੇਜ਼ ਚਲਾਉਣ ਦੀ ਬਸ?
ਇਹਨਾਂ ਨੂੰ ਲਾਲਚ ਭਾਜੀ ਇਹ ਹੈ ਕਿ ਸਾਡੀਆਂ ਕੋਈ ਸਵਾਰੀਆਂ ਨਾ ਚੱਕ ਲਵੇ। ਇਹ ਪਤਾ ਕੀ ਕਰਦੇ ਆ? ਇਹਨਾਂ ਦਾ ਭਾਜੀ ਇੱਕ ਹੋਰ ਫੰਡਾ ਹੈ। ਫੰਡਾ ਪਤਾ ਕੀ ਹੈ? ਜਿੱਦਾਂ ਕਿਸੇ ਨੇ ਲੋਕਲ ਟਿਕਟ ਲੈ ਲਈ, ਠੀਕ ਹੈ ਜੀ, ਮੰਨ ਲਓ ਆਪਾਂ 20 ਜਾਂ 25 ਕਿਲੋਮੀਟਰ ਦਾ ਫਾਸਲਾ ਤੈਅ ਕਰਨਾ ਹੈ, ਇਹਨਾਂ ਨੇ ਸਿਰਫ ਪਰਚੀ ਅਸੀਂ ਤੁਹਾਨੂੰ ਰਸੀਦ ਨਹੀਂ ਦੇਣੀ, ਟਿਕਟ ਨਹੀਂ ਦੇਣੀ ਤੁਹਾਨੂੰ।
ਪੈਸੇ
ਉਹ ਜਿਹੜੇ 10, 20, 25 ਇਹਨਾਂ ਦੀ ਜੇਬ ਤੇ ਜਾਂਦੇ ਆ ਉਹ। ਟਿਕਟ ਬਿਨਾਂ ਇਹ ਟਿਕਟ ਨਹੀਂ ਦਿੰਦੇ ਗਵਰਨਮੈਂਟ, ਚਾਹੇ ਪ੍ਰਾਈਵੇਟ ਹੈ ਚਾਹੇ ਸਰਕਾਰੀ ਹੈ, ਇਹ ਟਿਕਟ ਨਹੀਂ ਦਿੰਦੇ 20-25 ਕਿਲੋਮੀਟਰ।
ਨਹੀਂ, ਜਦੋਂ ਬੱਸ ਦੇ ਵਿੱਚੋਂ ਲੇਡੀ ਡਿੱਗੇ ਆ, ਇਹਨਾਂ ਨੇ ਪਿੱਛੇ ਦੇਖਿਆ ਨਹੀਂ ਮੁੜ ਕੇ ਇਹਨਾਂ ਨੇ?
ਦੇਖਣਾ ਕਿਸੇ ਨੇ, ਜੇ ਦੇਖੇ ਗਏ ਭਾਈ, ਉਹਨਾਂ ਨੇ ਮਾਰ ਦਿੱਤੀ ਸੈਲਫ। ਉਹ ਦੂਜੇ ਜਿਹੜੇ ਬੰਦੇ ਸੀਗੇ ਉੱਥੇ ਖੜੇ, ਉਹਨਾਂ ਨੇ ਮੌਕੇ ਤੇ ਬੱਸ ਰੋਕੀ ਹੈ। ਜਿਹੜੇ ਮੌਕੇ ਤੇ ਬੰਦੇ ਸੀਗੇ।
ਲੋਕਾਂ ਨੇ ਮਤਲਬ ਬੱਸ ਫੜੀ
ਲੋਕਾਂ ਨੇ, ਆਵਾਮ ਨੇ ਬੱਸ ਰੋਕੀ ਆ ਉੱਥੇ।
ਕੀ ਮੰਗ ਕਰਦੇ ਤੁਸੀਂ ਹੁਣ ਪੁਲਿਸ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਸਾਨੂੰ ਇਨਸਾਫ ਦਿਵਾਇਆ ਜਾਏ, ਇਹੋ ਜਿਹੇ ਜਿਹੜੇ ਬੰਦੇ ਆ ਇਹਨਾਂ ਨੂੰ ਬਰਖਾਸਤ ਕੀਤਾ ਜਾਵੇ ਨੌਕਰੀਆਂ ਤੋਂ।
ਤੇ ਇਹਨਾਂ ਦੇ ਡਿਪੂ ਹੋਲਡਰ ਨੂੰ ਕੀ ਕਹਿਣਾ ਚਾਹੋਗੇ?
ਡੀਪੀ ਹੋਲਡਰ ਨੂੰ ਕੀ ਕਹਿਣਾ ਜੀ, ਇਹੋ ਜਿਹੇ ਬੰਦਿਆਂ ਨੂੰ ਸਾਨੂੰ ਲਾਇਸੈਂਸ ਦਿੱਤਾ ਕਿਉਂ? ਇਹਨਾਂ ਦਾ ਲਾਇਸੈਂਸ ਕੈਂਸਲ ਕੀਤਾ ਜਾਵੇ ਇਹਨਾਂ ਦਾ।
ਠੀਕ।
ਇਹਨਾਂ ਦਾ।
ਕਿਹਾ ਕਿਸੇ ਨੂੰ ਆਵਾਜ਼ ਮਾਰੀ ਕਿਸੇ ਨੂੰ ਉਤਰਨ ਵਾਸਤੇ ਉਹਨਾਂ ਨੇ?
ਨਹੀਂ ਨਹੀਂ ਵੀਰੇ, ਕਿਸੇ ਨੂੰ।
ਹਾਂ, ਆਪਣੇ ਆਪ ਹੀ ਆਵਾਜ਼ ਮਾਰੀ ਇਹਨਾਂ ਨੇ, ਛਾਲ ਮਾਰਤੀ। ਅਰੇ ਜੰਪਾ ਹੌਲੀ ਹੋਈ ਗੱਡੀ, ਉਹਨੇ ਛਾਲ ਮਾਰਤੀ, ਉਹਨੂੰ ਨਾ ਕਿਸੇ ਨੂੰ ਪੁੱਛਿਆ ਨਾ ਕਿਛਿਆ। ਜਾਂ ਤੁਹਾਨੂੰ ਕਿਸੇ ਲਾਗੇ ਬੈਠੇ ਨੇ ਕਿਸੇ ਨੇ ਕਿਹਾ ਹੋਵੇ।
ਫਿਰ ਜਾਂ ਦੱਸੋ ਸਾਡਾ ਕੀ ਕਸੂਰ ਹੈ ਹੁਣ?
ਤੁਹਾਡਾ ਤਾਂ ਕੋਈ ਕਸੂਰ ਨਹੀਂ ਇਹਦੇ ਵਿੱਚ।
ਹਾਂ, ਉਹ ਦੱਸੋ ਹੁਣ।
ਹਾਂਜੀ, ਕੋਈ ਕਸੂਰ ਨਹੀਂ ਤੁਹਾਡਾ।
ਜੰਪਰ ਗੱਡੀ ਹੌਲੀ ਛਾਲ ਮਾਰਤੀ ਉਹਨਾਂ ਨੇ।
ਹਾਂਜੀ ਹਾਂਜੀ।
ਉਹ ਵਿਚਾਰੀ ਪਿੱਛੇ ਸੋਹਣੀ ਆਈ ਵਕਤ ਦੀ ਮਾਰੀ ਵਿਚਾਰੀ।
ਭਾਜੀ, ਕੀ ਨਾਂ ਜੀ ਆਪਣਾ?
ਭਾਈ ਗਗਨਦੀਪ।
ਕਿਹੜੇ ਪਿੰਡ ਦੇ ਰਹਿਣ ਵਾਲੇ ਆ?
ਨੌਲਾ ਪਿੰਡ ਦੇ।
ਕੀ ਮਾਮਲਾ ਕੀ, ਇੱਕ ਲੇਡੀ ਜਿਹੜੀ ਨਾਲ ਤੁਸੀਂ ਲੈ ਕੇ ਆਏ, ਕੀ ਮਾਮਲਾ ਸਾਰਾ?
ਭਾਈ, ਚੰਡੀਗੜ੍ਹੋਂ ਆਏ ਸੀ ਜੀ, ਬੱਸ ਉੱਥੇ ਰੁਕੀ ਵੀ ਉਹ ਚੌਂਕ ਦੇ ਕੋਲ, ਫਗਵਾੜਾ ਚੌਂਕ ਜਿਹੜਾ ਉਹ। ਮੈਂ ਉਤਰ ਗਿਆ, ਜਾਨੂੰ ਮਾਤਾ ਪਿੱਛੇ ਉਤਰਨ ਲੱਗੀ, ਉਹਨੇ ਬੱਸ ਯਕਦਮ ਤੋੜ ਲਈ।
ਕਿਹੜੀ ਬੱਸ ਸੀਗੀ ਭਾਜੀ ਉਹ?
ਉਹ ਭਾਈ ਰੋਡਵੇਜ਼ ਸੀਗੀ, ਪੰਜਾਬ ਰੋਡਵੇਜ਼। ਤੇ ਭਾਈ ਨਾ ਇਹ ਪਿੱਛੇ ਵੀ ਡਰਾਈਵਰ ਫੋਨ ਤੇ ਲੱਗਾ ਹੁੰਦਾ ਸੀ, ਜਿਹੜਾ ਕੰਡਕਟਰ ਸੀ ਉਹ ਵੀ ਲੇਡੀਜ਼ ਨਾਲ ਪਹਿਲਾਂ ਹੀ ਬਦਤਮੀਜ਼ੀ ਕਰਕੇ ਉਤਾਰ ਕੇ ਆਇਆ ਚੰਡੀਗੜ੍ਹ ਕਿਤੇ। ਰਸਤੇ ਨਿਆਣੇ ਸੀ ਨਾਲ ਉਹਦੇ ਭਾਈ।
ਅੱਛਾ ਜੀ, ਤੁਸੀਂ ਉਤਰੇ ਕਿੱਥੇ ਸੀਗੇ?
ਅਸੀਂ ਭਾਈ ਫਗਵਾੜਾ ਚੌਂਕ ਜਿਹੜਾ ਗੋਲ ਚੌਂਕ ਆ ਭਾਈ।
ਤੇ ਬੱਸ ਰੋਕੀ ਨਹੀਂ ਇਹਨੇ?
ਰੋਕੀ ਨੀ ਭਾਈ, ਰੋਕ ਕੇ ਯਕਦਮ ਤੋਰ ਲਈ। ਇੱਕ ਮੈਂ ਉਤਰ ਗਿਆ, ਮਾਤਾ ਉਤਰਨ ਲੱਗੀ, ਉਹਨੇ ਯਕਦਮ ਤੋਰ ਲਈ। ਆਲੇ ਦੁਆਲੇ ਤੇ ਬੰਦੇ ਵੀ ਖੜੇ ਸਾਰੇ। ਸਾਰਿਆਂ ਨੇ ਦੇਖਿਆ ਉਹਨੂੰ।
ਤੇ ਬੱਸ ਮੁੜ ਕੇ ਉਹਨੇ ਭਜਾ ਲਈ ਮੌਕੇ ਤੋਂ?
ਭਜਾ ਲਈ ਉਹਨੇ, ਬੰਦਿਆਂ ਨੇ ਰੋਕੀ ਸਾਰਿਆਂ ਨੇ ਜੀ।
ਯਾਨੀ ਕਿ ਬੱਸ ਨੂੰ ਕਾਬੂ ਲੋਕਾਂ ਨੇ ਕੀਤਾ ਰੋਕ ਕੇ ਉੱਥੇ?
ਉਹਨੇ ਦੱਸਿਆ ਕਿ ਭਾਈ ਸਵਾਰੀ ਡਿੱਗੀ, ਉਹਨੂੰ ਪਤਾ ਵੀ ਨਹੀਂ ਸੀਗਾ ਜੀ।
ਮੌਕੇ ਤੋਂ ਭੱਜਣ ਦੀ ਫਿਰਾਕ 'ਚ ਸੀਗੇ।
ਤੇ ਫੋਨ ਤੇ ਲੱਗਾ ਸੀ ਡਰਾਈਵਰ ਉਹ?
ਡਰਾਈਵਰ ਪਿੱਛੋਂ ਫੋਨ ਤੇ ਲੱਗਾ ਹੋਇਆ ਸੀ।
ਕਿੱਥੋਂ ਦੇ ਲੱਗਿਆ ਸੀ ਫੋਨ ਤੇ ਇਹ?
ਅਸੀਂ ਬੰਗਿਆਂ ਤੋਂ ਪਿੱਛੇ ਦੇਖੇ, ਫੋਨ ਚਲਾ ਰਿਹਾ ਸੀ ਕਿੰਨੇ ਟਾਈਮ ਦੇ ਕੰਨ ਦੇ ਲਾਏ।
ਨਾਲ ਨਾਲ ਗੱਡੀ ਚਲਾਈ ਗਿਆ, ਨਾਲ ਫੋਨ ਚਲਾਈ ਗਿਆ ਇਹ। ਅੱਛਾ, ਤੇ ਲੈ ਕੇ ਕਿੱਦਾਂ ਆਏ ਫਿਰ ਇਹਨਾਂ ਨੂੰ ਇੱਥੇ ਤੱਕ ਹਸਪੀਟਲ?
ਭਾਈ ਇਹ ਆਟੋ ਵਾਲਾ ਸੀ ਕੋਈ, ਮੈਨੂੰ ਪਤਾ ਵੀ ਨਹੀਂ, ਜਾਣਕਾਰ ਨਹੀਂ ਸੀ ਮੇਰਾ, ਉਹ ਰਸਤੇ 'ਚ ਉਹਨੇ ਹੈਲਪ ਵੀ ਕੀਤੀ ਸਾਡੀ।
ਕੋਈ ਬੱਸ ਵਾਲੇ ਆਏ ਮੌਕੇ ਤੇ ਇੱਥੇ?
ਬੱਸ ਵਾਲੇ ਬਾਅਦ ਚ ਆਏ ਬਾਈ, ਪਿੱਛੇ ਜਦੋਂ ਅਸੀਂ ਟ੍ਰੀਟਮੈਂਟ ਕਰਵਾ ਕੇ ਕਰੀ ਤੱਕ।
ਕੀ ਗੱਲਬਾਤ ਹੋਈ ਤੁਹਾਡੀ ਬੱਸ ਵਾਲਿਆਂ ਨਾਲ?
ਬੱਸ ਵਾਲੇ ਨਾਲ ਬਾਈ ਕੋਈ ਨਹੀਂ, ਉਹ ਹੱਲੇ ਬਦਤਮੀਜ਼ੀ ਕਰ ਰਹੇ ਨੇ।
ਕੀ ਕਹਿੰਦੇ, ਕਸੂਰ ਦਾ ਆਪਣਾ ਦੱਸਦੀ ਆਪਣੀ ਵੀ ਕਸੂਰ ਹੈਗਾ ਕਿ ਨਹੀਂ ਹੈਗਾ ਉਹਨਾਂ ਦਾ?
ਸਾਡਾ ਕੋਈ ਕਸੂਰ ਨਹੀਂ।
ਉਹਨਾਂ
ਕਹਿੰਦਾ ਡਿੱਗੀ ਅਸੀਂ ਆਪਣੇ ਆਪ ਡਿੱਗੀ।
ਨਹੀਂ, ਉਹਨਾਂ ਦਾ ਤਾਂ ਇਹੀ ਕਹਿਣਾ, ਉਹ ਕਹਿੰਦੇ ਵੀ ਜਲਦੀ ਬਾਜੋ, ਕਹਿੰਦੇ ਛਾਲ ਮਾਰੀ ਕਹਿੰਦੇ ਇਹਨਾਂ ਨੇ ਇਹੀ ਬੱਸ।
ਬੱਸ ਬਾਈ ਮੈਂ ਕਿੱਦਾਂ ਉਤਰ ਗਿਆ ਮੋਰੇ ਜੀ?
ਛਾਲ ਕੋਈ ਮਾਰ ਹੀ ਨਹੀਂ ਸਕਦਾ ਸਹੀ।
ਮੈਂ ਕਹਿੰਦਾ ਬਾਈ ਸਹੀ ਸਲਾਮਤ ਉਤਰ ਗਿਆ ਪੂਰਾ, ਮੈਂ ਵੀ ਤਾਂ ਨਾਲ ਹੀ ਸੀ ਬਿਲਕੁਲ।
ਆਪਣੀ ਸੇਫਟੀ ਦੇ
ਇਕੱਠਿਆਂ ਦੇ ਟਿਕਟ ਹੋਈ ਪਹਿਲਾਂ।
ਤੁਹਾਡੇ ਠੀਕ ਹੈ ਸੱਟਾਂ ਵਗੈਰਾ ਹੈ ਤਾਂ ਨਹੀਂ ਚੱਲੀਆਂ? ਉਹਨਾਂ ਦੇ ਕਿੰਨੀਆਂ ਸੱਟਾਂ ਹੈਗੀਆਂ?
ਉਹਦੇ ਬਾਈ ਸਿਰ 'ਚ ਲੱਗੀ ਮਾਤਾ ਉਹਨਾਂ ਦੇ, ਜਿੱਦਾਂ ਉਹਨਾਂ ਦੇ ਟਾਂਕੇ ਲੱਗੇ, 10 ਤੋਂ 12 ਟਾਂਕੇ ਹੈਗੇ।
ਕੀ ਕਹਿੰਦੇ ਡਾਕਟਰ ਹੁਣ, ਕੰਡੀਸ਼ਨ ਕਿੱਦਾਂ?
ਕੰਡੀਸ਼ਨ ਰਿਪੋਰਟ ਹੋਣੀ, ਉਹਦੇ ਤੋਂ ਪਤਾ ਲੱਗਣਾ।
ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਤੋਂ ਹੁਣ?
ਪ੍ਰਸ਼ਾਸਨ ਤੋਂ ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਇੱਦਾਂ ਦੇ ਡਰਾਈਵਰਾਂ ਨੂੰ ਨੱਥ ਪਾਉਣੀ ਚਾਹੀਦੀ ਹੈ, ਇਹਨਾਂ ਦਾ ਮੁਲਾਹਜ਼ਾ ਕਰਾਉਣਾ ਚਾਹੀਦਾ ਇਹਨਾਂ ਦਾ।
ਤੇ ਬੱਸ ਹੈ ਕਿੱਥੇ ਆ?
ਬੱਸ ਸ਼ਾਇਦ ਬਾਹਰ ਹੀ ਖੜੀ ਹੈ ਜੀ ਹੁਣ ਤੱਕ ਪਤਾ ਨਹੀਂ।
ਕੋਈ ਲੱਗਦਾ ਵੀ ਇਹਨਾਂ ਨੇ ਨਸ਼ਾ ਪੱਤਾ ਵੀ ਕੀਤਾ ਹੋਊ ਕੋਈ ਇਹਨਾਂ ਨੇ?
ਕੀਤਾ ਹੈ ਜੀ, ਨਸ਼ਾ ਕੀਤਾ, ਅੱਖਾਂ ਦੱਸ
ਡਰਾਈਵਰ ਨਹੀਂ ਸਹੀ ਜੀ, ਰੋਡਵੇਜ਼ ਵਾਲੇ ਉੱਦਾਂ ਵੀ ਨਹੀਂ ਸਹੀ ਚਲਾਉਂਦੇ ਜੀ।
ਘੁੰਮਦੇ ਆ ਉੱਦਾਂ ਹੀ ਤਰ੍ਹਾਂ।
ਭਾਜੀ, ਕੀ ਨਾਂ ਜੀ ਆਪਣਾ?
ਰਜਿੰਦਰ ਸਿੰਘ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਅੰਮ੍ਰਿਤਸਰ ਦੇ।
ਕਿਹੜੀ ਬੱਸ ਚਲਾਉਂਦੇ ਭਾਜੀ ਆਪਾਂ?
ਪੰਜਾਬ ਰੋਡਵੇਜ਼।
ਕੀ ਮਾਮਲਾ ਕੀ ਹੋਇਆ ਜਿਹੜਾ ਅੱਜ ਲੇਡੀਜ਼ ਤੁਸੀਂ ਇੱਥੇ ਸਿਵਲ ਹਸਪੀਟਲ ਲੈ ਕੇ ਆਏ?
ਲੱਗਿਆ ਤੇ ਆਪਣੇ ਆਪ ਹੀ ਡਿੱਗ ਪਈ, ਇਹਦੇ ਉਹਨੇ ਆਵਾਜ਼ ਦਿੱਤੀ ਉਤਰਨ ਤੋਂ ਪਹਿਲਾਂ।
ਕਿੱਥੋਂ ਚੜੇ ਸੀ ਤੁਹਾਡੇ ਨਾਲ?
ਚੰਡੀਗੜ੍ਹ ਤੋਂ ਆਏ ਸੀ।
ਚੰਡੀਗੜ੍ਹ। ਕੰਡਕਟਰ ਨੂੰ ਜ਼ਿਆਦਾ ਪਤਾ ਹੁੰਦਾ ਨਾ ਇਹ ਬਾਰੇ।
ਅੱਛਾ ਜੀ।
ਚੰਡੀਗੜ੍ਹ ਤੋਂ ਆਏ ਸੀ ਜੀ, ਅੰਮ੍ਰਿਤਸਰ ਦੇ ਫਗਵਾੜੇ ਅੱਡੇ ਜਾਣਾ ਸੀ ਇਹਨਾਂ।
ਅੱਛਾ ਜੀ।
ਫਗਵਾੜੇ ਅੱਡੇ ਟਿਕਟ ਲਈ ਇਹਨਾਂ ਨੇ। ਤੇ ਜਦੋਂ ਚੰਡੀਗੜ੍ਹ ਤੋਂ ਆਈਦਾ ਫਗਵਾੜੇ ਅੱਡੇ ਨੂੰ, ਜਾਂ ਮੁੜੀਦਾ ਹੁਸ਼ਿਆਰਪੁਰ ਚੌਂਕ ਤੋਂ, ਉਹ ਸਪੀਡ ਬ੍ਰੇਕਰ ਆਉਂਦੇ ਨੇ। ਉੱਥੇ ਇਹਨਾਂ ਨੇ ਕੁਛ ਨਹੀਂ ਕਿਸੇ ਨੂੰ ਵੀ ਦੱਸਿਆ, ਆਵਾਜ਼ ਨਹੀਂ ਮਾਰੀ, ਨਾ ਡਰਾਈਵਰ ਨੂੰ, ਨਾ ਕੰਡਕਟਰ ਨੂੰ। ਲਾਗੇ ਸਵਾਰੀਆਂ ਦੇ ਸਬੂਤ ਹੈਗੇ ਮੇਰੇ ਕੋਲ, ਸਵਾਰੀ ਜਿਨ੍ਹਾਂ ਸਵਾਰੀਆਂ ਲਾਗੇ ਬੈਠੇ ਨੇ, ਉਹਨਾਂ ਨੂੰ ਵੀ ਨਹੀਂ ਕਿਸੇ ਨੂੰ ਦੱਸਿਆ ਵੀ ਅਸੀਂ ਉਤਰਨਾ। ਸਪੀਡ ਬ੍ਰੇਕਰ ਤੇ ਮੁੰਡਾ ਪਹਿਲਾਂ ਉਤਰ ਗਿਆ, ਨਾਲ ਹੀ ਉਹਨਾਂ ਮਾਤਾ ਨੂੰ ਉਤਾਰ ਲਿਆ।
ਹਾਂ, ਇਹਨਾਂ ਨੂੰ ਕਿਸੇ ਨੂੰ ਆਵਾਜ਼ ਨਹੀਂ ਦਿੱਤੀ ਉਤਰਨ ਵਾਸਤੇ।
ਨਹੀਂ, ਉਹਨਾਂ ਦਾ ਇਹ ਕਹਿਣਾ ਵੀ ਡਰਾਈਵਰ ਬੰਗਿਆਂ ਤੋਂ ਲੈ ਕੇ ਫਗਵਾੜੇ ਤੱਕ ਕਹਿੰਦੇ ਫੋਨ ਤੇ ਗੱਲ ਕਰਦਾ ਆਇਆ ਇੱਕ ਹੱਥ ਨਾਲ।
ਉਹ ਵੀਰ ਮੇਰਾ, ਇਹ ਤਾਂ ਫਿਰ ਹੁਣ ਭਾਵੇਂ ਚੰਡੀਗੜ੍ਹੋਂ ਕਹੀ ਜਾਓ, ਉਹ ਤਾਂ ਕੋਈ ਚੱਕਰ ਕਹਿ ਨਹੀਂ ਸਕਦੇ ਕਿਸੇ ਨੂੰ।
ਨਹੀਂ, ਉਹ ਤਾਂ ਕਹਿੰਦਾ ਮੁੰਡੇ ਨੇ ਨਹੀਂ, ਹਾਂਜੀ, ਉਹਨਾਂ ਦਾ ਕਹਿਣਾ ਇਹ ਹੈ ਜੀ, ਮੁੰਡਾ ਤਾਂ ਉਤਰ ਗਿਆ, ਮੁੰਡੇ ਦੇ ਸੱਟ ਕਿਉਂ ਨਹੀਂ ਲੱਗੀ, ਲੇਡੀ ਦੇ ਸੱਟ ਕਿਉਂ ਲੱਗੀ ਹੈ?
ਇਹਦਾ ਮੂੰਹ ਫੜ ਲੈਣਾ ਆਪਾਂ। ਤੇ ਮੁੰਡਾ ਤਾਂ ਜਵਾਨ ਦੱਸੋ, ਉਹਦੇ ਮੁੰਡਾ ਸਪੀਡ ਬ੍ਰੇਕਰ ਤੇ, ਮੈਂ ਉਹ ਤੈਨੂੰ ਕਹਿਣ ਡਿਆ ਵੀ ਮੁੰਡਾ ਸਪੀਡ ਬ੍ਰੇਕਰ ਤੇ ਉਤਰ ਗਿਆ ਤੇ ਉਹਨੇ ਨਾਲ ਹੀ ਆਪਣੀ ਮਾਤਾ ਨੂੰ, ਮਾਤਾ ਬਜ਼ੁਰਗ, ਬਜ਼ੁਰਗ ਦੇ ਹੁਣ ਥੋੜੇ ਪੈਰ ਲੱਗਦੇ ਨੇ। ਇਹ ਫਰਜ਼ ਵਾ ਆਪਣਾ ਕਨੈਕਟਰ ਨੂੰ ਜਾਂ ਡਰਾਈਵਰ ਨੂੰ ਦੱਸੋ ਬਿਨਾਂ ਅੱਡੇ ਉਤਰਨਾ ਦਾ।
ਫਿਰ ਉਹਨਾਂ ਦਾ ਇਹ ਵੀ ਕਹਿਣਾ
ਜਿਸ ਤਰ੍ਹਾਂ ਅੱਡਾ ਆਉਣ ਲੱਗਾ, ਪਹਿਲਾਂ 2 ਮਿੰਟ ਪਹਿਲਾਂ ਕਨੈਕਟਰ ਜੋ ਡਰਾਈਵਰ ਕੋ ਆ ਜਾਓ। ਹੁਣ ਸਾਨੂੰ ਸਿਰਫ ਅਸੀਂ ਤਾਂ ਅੱਡੇ ਦੀ ਟਿਕਟ ਨਹੀਂ, ਅੱਡੇ ਜਾ ਕੇ ਆਵਾਜ਼ ਦੇਵਾਂਗੇ ਕਿਸੇ ਨੂੰ।
ਬੱਸ ਅੱਡੇ 'ਚ ਜਾਣੀ ਸੀ ਤੁਹਾਡੀ?
ਹਾਂਜੀ, ਅੱਡੇ ਜਾਣੀ, ਅਸੀਂ ਅੱਡੇ 'ਚ ਜਾ ਰਹੇ ਸੀ।
ਉਹਨਾਂ ਦਾ ਭਾਜੀ ਇਹ ਕਹਿਣਾ ਵਾ, ਕਹਿੰਦੇ ਬੱਸ ਜਦੋਂ ਸਵਾਰੀ ਡਿੱਗੀ ਹੈ ਨਾ ਬਾਹਰ, ਤੇ ਬੱਸ ਇਹਨਾਂ ਨੇ ਭਜਾ ਲਈ ਹੈ, ਮੁੜ ਕੇ ਪਿੱਛੇ ਨਹੀਂ ਦੇਖਿਆ।
ਉਹ ਵੀਰ ਮੇਰਾ, ਇਹ ਕੰਮ ਨੇ ਜਦੋਂ ਲੋਕਾਂ ਨੇ ਆਵਾਜ਼ਾਂ ਮਾਰੀਆਂ ਨਾ, ਡਿੱਗ ਪਏ, ਅਸੀਂ ਉਸੇ ਵੇਲੇ ਸਾਈਡ ਤੇ ਲਾ ਕੇ, ਆ ਵੇਖੋ ਸਵਾਰੀਆਂ ਦੇ ਕੇ ਅਸੀਂ 6 ਵਜੇ ਦੇ ਇੱਥੇ ਖੜੇ ਆ। ਕੀ ਟਾਈਮ ਹੋ ਗਿਆ ਹੁਣ? ਆ ਵੀਰਾ, ਟਾਈਮ ਹੋ ਗਿਆ ਜੇ 7:40 ਮਿੰਟ ਹੋ ਗਏ ਨੇ। 1 ਘੰਟਾ 40 ਮਿੰਟ ਹੋ ਗਏ ਨੇ। ਜੇ ਅਸੀਂ ਭਜਾਉਣੀ ਹੁੰਦੀ ਗੱਡੀ ਤੇ ਵੀਰ ਮੇਰੇ ਅਸੀਂ ਬਾਅਦ ਚੋਂ ਵੀ ਜਾ ਸਕਦੇ।
ਤੇ ਹੁਣ ਤੁਹਾਡੀ ਬੱਸ ਕਿੱਥੇ ਹੈ ਇਸ ਟਾਈਮ?
ਬੱਸ ਤਾਂ ਉਹ ਬਾਹਰ ਖੜੀ ਜੀ।
ਤੇ ਤੁਹਾਡੀ ਪਰਿਵਾਰ ਮੈਂਬਰ ਨਾਲ ਹੋਈ ਗੱਲਬਾਤ? ਕੀ ਕਹਿੰਦੇ ਹੁਣ?
ਹਾਂਜੀ।
ਕੀ ਕਹਿੰਦੇ ਪਰਿਵਾਰ ਮੈਂਬਰ, ਹੋਈ ਗੱਲਬਾਤ?
ਅਜੇ ਨਹੀਂ ਕੁਝ ਦੱਸ ਕਹਿੰਦੇ।
ਠੀਕ ਹੈ।
ਹਾਂਜੀ।